ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਬੜੇ ਕੀਮਤੀ ਸਮੇਂ ਦੇ ਵਿੱਚੋਂ ਆਏ ਹੋਗੇ। ਸੋ ਜਿਵੇਂ ਇਹ ਦੌਰ ਚੱਲਿਆ ਹੋਇਆ ਹੈਗਾ, ਲਗਾਤਾਰ ਲੋਕ ਆਪਣੇ ਦਿਨ, ਆਪਣੇ ਪ੍ਰੋਗਰਾਮ ਉਹ ਮਨਾ ਰਹੇ ਨੇਗੇ। ਤੇ ਜਿਵੇਂ ਚੱਲਦਾ ਹੀ ਆ ਰਿਹਾ ਹੈਗਾ ਕਿ ਜੇ ਮਜ਼ਦੂਰਾਂ ਦੀ ਜੇ ਆਪਾਂ ਗੱਲ ਕਰੀਏ, ਜਿਵੇਂ ਹੁਣ 1 ਮਈ ਮਜ਼ਦੂਰ ਦਿਵਸ ਲੰਘ ਕੇ ਹਟਿਆ ਹੈਗਾ ਨਾ, ਤੇ ਆਪਣੇ ਦੇਸ਼ ਦੇ ਵਿੱਚ ਤੇ ਕੁੱਲ ਦੁਨੀਆ ਦੇ ਵਿੱਚ ਮਜ਼ਦੂਰ ਦਿਵਸ ਮਨਾਇਆ ਗਿਆ ਹੈਗਾ। ਉਹ ਦੋ ਤਰੀਕੇ ਨਾਲ ਮਨਾਇਆ ਗਿਆ ਹੈਗਾ। ਜੇ ਇੱਕ ਗੱਲ ਕਰੀਏ, ਇੱਕ ਤਾਂ ਜਿਵੇਂ ਆਪਾਂ ਮਨਾ ਰਹੇ ਹੈਗੇ, ਐਵੇਂ ਕੁਝ ਸੁਹਿਰਦ ਲੋਕ ਨੇ ਜਿਹੜੇ ਸਮਝਦੇ ਨੇ ਕਿ ਅਸਲ ਦੇ ਵਿੱਚ ਮਜ਼ਦੂਰ ਦਿਵਸ ਦਾ ਕੀ ਮਹੱਤਵ ਹੈ ਤੇ ਮਜ਼ਦੂਰਾਂ ਦੀ ਸਿੱਖਿਆ, ਮਜ਼ਦੂਰਾਂ ਦਾ ਕੀ ਯੋਗਦਾਨ ਹੈ ਦੇਸ਼ ਦੇ ਵਿੱਚ, ਉਹ ਸਭ ਦੀ ਗੱਲ ਕਰਦੇ ਨੇ। ਤੇ ਦੂਸਰਾ, ਇਹ ਮਜ਼ਦੂਰ ਦਿਵਸ ਨੂੰ ਜਿਹੜੇ ਵੋਟ ਵਟੋਰੂ ਟੋਲੇ ਹੁੰਦੇ ਨੇ, ਇਹ ਆਪਦੇ ਤਰੀਕੇ ਨਾਲ ਮਨਾਉਂਦੇ ਨੇ, ਇਹ ਪੂਰੇ ਜਸ਼ਨਾਂ ਦੇ ਨਾਲ ਤੇ ਮਜ਼ਦੂਰ ਦਿਵਸ ਨੂੰ ਇਹ ਮਨਾਉਂਦੇ ਨੇਗੇ, ਤੇ ਇਹਦੀ ਗੱਲ ਕਰਦੇ ਹੈਗੇ। ਤੇ ਜਿਵੇਂ ਜੇ ਆਪਾਂ ਗੱਲ ਕਰੀਏ ਆਪਣੇ ਮਜ਼ਦੂਰ ਦਿਵਸ ਦੀ, ਤਾਂ ਮਜ਼ਦੂਰ ਦਿਵਸ ਦੇ ਮੋਟਾ ਮੋਟਾ ਥੋੜ੍ਹਾ ਇਤਿਹਾਸ ਦੀ ਗੱਲ ਕਰੀਏ ਤਾਂ ਇਹ ਹੋਇਆ ਸੀਗਾ ਕਿ ਅਮਰੀਕਾ ਦੇ ਸ਼ਿਕਾਗੋ ਸ਼ਹਿਰ ਦੇ ਵਿੱਚ ਤੇ ਮਜ਼ਦੂਰਾਂ ਨੇ ਹੜਤਾਲ ਕੀਤੀ ਸੀਗੀ ਉਸ ਸਮੇਂ 1886 ਦੇ ਵਿੱਚ। ਤੇ ਉਹ ਹੜਤਾਲ ਨੂੰ ਕੁਚਲਣ ਵਾਸਤੇ ਅਮਰੀਕਾ ਦੇ ਸਾਜ਼ਿਸ਼ ਕਰਤੇ ਸੀ ਜਿਹੜੇ, ਉਹਨਾਂ ਉੱਥੇ ਮਜ਼ਦੂਰਾਂ ਉੱਤੇ ਜ਼ਬਰ ਕੀਤਾ, ਗੋਲੀਆਂ ਚਲਾਈਆਂ ਤੇ ਬੜੇ ਉੱਥੇ ਮਜ਼ਦੂਰ ਸ਼ਹੀਦ ਹੋਏ ਨੇਗੇ। ਇਹ ਮਜ਼ਦੂਰ ਦਿਵਸ ਦਾ ਮੋਟਾ ਮੋਟਾ ਥੋੜ੍ਹਾ ਜਿਹਾ ਇਤਿਹਾਸ ਹੈਗਾ, ਇਹਦੇ ਉੱਤੇ ਬਾਕੀ ਗੱਲ ਵੀ ਸਾਥੀ ਕਰਨਗੇ। ਤੇ ਇਸ ਤੋਂ ਪਹਿਲਾਂ ਦੱਸਣਾ ਥੋੜ੍ਹਾ ਜਿਹਾ ਭੂਮਿਕਾ ਬਣਦੀ ਸੀਗੀ। ਇਸ ਲਈ ਆਪਾਂ ਨੂੰ ਇਹ ਕਿਰਤੀਆਂ ਦੇ ਆਪਣੇ ਦਿਨ ਮਨਾਉਣੇ ਹੋਰ ਵੀ ਜ਼ਰੂਰੀ ਹੋ ਜਾਂਦੇ ਨੇ, ਤਾਂ ਜੋ ਆਪਾਂ ਆਪਣੇ ਹੱਕਾਂ ਨੂੰ ਸਮਝ ਸਕੀਏ ਤੇ ਇਸ ਤਰੀਕੇ ਨਾਲ ਆਪਾਂ ਚੱਲਦੇ ਹੋਏ ਆਪਣੇ ਜੋ ਵੀ ਆਪਣੇ ਹੱਕ ਨੇਗੇ, ਉਹਨਾਂ ਨੂੰ ਸਮਝਦੇ ਹੋਏ ਆਪਾਂ ਪ੍ਰਾਪਤ ਕਰ ਸਕੀਏ। ਸੋ ਆਪਣੇ ਦਿਨ ਮਨਾਉਂਦੇ ਹੋਏ ਆਪਣਾ ਇਤਿਹਾਸ ਆਪਾਂ ਨੂੰ ਸਮਝਣ ਦੀ ਲੋੜ ਹੈਗੀ, ਜਿਨ੍ਹਾਂ ਨੇ ਆਪਣੇ ਵਾਸਤੇ ਕੁਝ ਕੀਤਾ ਹੈਗਾ ਉਹਨਾਂ ਨੂੰ ਸਮਝਣ ਦੀ ਲੋੜ ਹੈਗੀ ਤੇ ਉਹਨਾਂ ਦੇ ਵਿਚਾਰਾਂ ਤੇ ਚੱਲਣ ਦੀ ਲੋੜ ਹੈਗੀ। ਸੋ ਇਸ ਕਰਕੇ ਆਪਾਂ ਨੂੰ ਇਹ ਦਿਨ ਮਨਾਉਣੇ ਚਾਹੀਦੇ ਨੇਗੇ। ਸੋ ਅੱਜ ਦਾ ਜਿਹੜਾ ਆਪਣਾ ਵਿਸ਼ਾ ਹੈਗਾ, ਉਹ ਮਜ਼ਦੂਰਾਂ ਦੀ ਮੁਕਤੀ, ਉਹਦੇ ਵਿੱਚ ਸਿੱਖਿਆ ਦਾ ਕੀ ਯੋਗਦਾਨ ਹੈਗਾ। ਹੁਣ ਜਿਵੇਂ ਮਜ਼ਦੂਰਾਂ ਦੀਆਂ ਬੜੀਆਂ ਯੂਨੀਅਨਾਂ ਬਣਦੀਆਂ ਨੇਗੀਆਂ, ਚਾਹੇ ਉਹ ਟ੍ਰੇਡ ਯੂਨੀਅਨਾਂ ਹੋਣ ਜਾਂ ਹੋਰ ਯੂਨੀਅਨਾਂ ਵੀ ਹੋਣ ਨਾ, ਉਹਨਾਂ ਦੇ ਵਿੱਚ ਇਹ ਹੁੰਦਾ ਵੀ ਮਜ਼ਦੂਰਾਂ ਨੂੰ ਸਿੱਖਿਅਤ ਕਿਵੇਂ ਕੀਤਾ ਜਾਵੇ ਤੇ ਮਜ਼ਦੂਰਾਂ ਨੂੰ ਆਪਣੇ ਜੋ ਵੀ ਅਧਿਕਾਰ ਨੇਗੇ, ਚਾਹੇ ਉਹ ਕੰਮ ਦੇ ਘੰਟਿਆਂ ਦੀ ਗੱਲ ਕਰ ਲਈਏ, ਚਾਹੇ ਉਹ ਹੋਰ ਆਪਣੇ ਟ੍ਰੇਡ ਯੂਨੀਅਨਾਂ ਬਣਾਉਣ ਦੀ ਗੱਲ ਕਰ ਲਈਏ, ਟ੍ਰੇਡ ਯੂਨੀਅਨਾਂ ਬਣਾ ਕੇ ਆਪਣੇ ਵਿਚਾਰ ਰੱਖਣ ਦੀ ਗੱਲ ਕਰ ਲਈਏ, ਇਹ ਜਿਹੜੇ ਆਪਣੇ ਅਧਿਕਾਰ ਬਣਦੇ ਨੇਗੇ ਉਹਨਾਂ ਦੀ ਗੱਲ ਕਰ ਲਈਏ, ਉਹ ਸਿੱਖਿਆ ਕਿ ਜਿਹੜੀ ਉਹ ਮਜ਼ਦੂਰਾਂ ਨੂੰ ਕਿਵੇਂ ਦਿੱਤੀ ਜਾਵੇ, ਉਹਦਾ ਮਜ਼ਦੂਰਾਂ ਦੀ ਜ਼ਿੰਦਗੀ ਦੇ ਵਿੱਚ ਕੀ ਯੋਗਦਾਨ ਹੋਊਗਾ ਜਾਂ ਆਮ ਕਿਰਤੀ ਲੋਕਾਂ ਦੀ ਜ਼ਿੰਦਗੀ ਦੇ ਵਿੱਚ ਉਹਦਾ ਕੀ ਯੋਗਦਾਨ ਹੋਊਗਾ, ਇਹਦੇ ਲਈ ਆਪਾਂ ਨੂੰ ਇਹ ਸਮਝਣ ਦੀ ਲੋੜ ਹੈਗੀ। ਸੋ ਇਹ ਆਪਾਂ ਵਿਸ਼ੇ ਦੇ ਉੱਤੇ ਅੱਜ ਆਪਣਾ ਇਹ ਪ੍ਰੋਗਰਾਮ ਰੱਖਿਆ ਹੈਗਾ। ਸੋ ਤੁਹਾਡਾ ਸਭ ਦਾ ਬਹੁਤ ਧੰਨਵਾਦ ਕਰਦੇ ਹਾਂਗੇ, ਤੁਸੀਂ ਅੱਜ ਇਸ ਪ੍ਰੋਗਰਾਮ ਦੇ ਵਿੱਚ ਪਹੁੰਚੇ ਹੋਗੇ ਤੇ।
ਆਈ ਹੈ। ਸਾਰਿਆਂ ਦਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ, ਜੀ ਆਇਆਂ ਨੂੰ। ਸੋ ਆਸ ਕਰਦੇ ਹਾਂ ਇਸੇ ਤਰ੍ਹਾਂ ਆਪਾਂ ਜੋ ਆਪਾਂ ਕੋਈ ਪ੍ਰੋਗਰਾਮ ਕਰਦੇ ਹਾਂ, ਸਾਰੀ ਸੰਗਤ ਇਸੇ ਤਰ੍ਹਾਂ ਰਲ ਮਿਲ ਕੇ ਆਪਾਂ ਸਾਰੇ ਇਹ ਕੰਮ ਚਲਾਈਏ, ਜੋ ਕਿ ਆਪਾਂ ਇੱਕ ਪਿੰਡ ਦੇ ਵਿੱਚ ਸਾਂਝ ਪੈਦਾ ਕਰੀਏ, ਜੋ ਕਿ ਆਪਾਂ ਪਿੰਡ ਦੇ ਵਿੱਚ ਜੋ ਆਪਣੇ ਗੁੱਸੇ ਗਿਲੇ ਨੇ, ਇਹੋ ਜਿਹੇ ਆਪਾਂ ਪ੍ਰੋਗਰਾਮ ਕਰੀਏ ਤਾਂ ਕਿ ਆਪਣੀ ਸਾਂਝ ਹੋਰ ਵਧੇ। ਕਿਉਂ ਇਹ ਜ਼ਰੂਰੀ ਹੈ ਜੋ ਕਿ ਆਪਾਂ ਪ੍ਰੋਗਰਾਮ ਕਰਦੇ ਹਾਂ। ਪਹਿਲਾਂ ਟੂਰਨਾਮੈਂਟ ਵੀ ਕਰਾਇਆ, ਹੋਰ ਵੀ ਆਪਾਂ ਜੋ ਲਾਇਬਰੇਰੀ ਦੇ ਵਿੱਚ ਪ੍ਰੋਗਰਾਮ ਹੁੰਦੇ ਨੇ ਕਰਾਉਂਦੇ ਰਹਿੰਦੇ ਹਾਂ ਸਮੇਂ-ਸਮੇਂ ਦੇ ਵਿੱਚ। ਸੋ ਇਸ ਕਰਕੇ ਆਪਣਾ ਸਾਰਿਆਂ ਦਾ ਸਹਿਯੋਗ, ਸਾਥ ਤੇ ਇੱਥੇ ਪਹੁੰਚਣ ਤੇ ਸਾਰਿਆਂ ਦਾ ਬਹੁਤ ਧੰਨਵਾਦ, ਤਾਂ ਜੋ ਆਪਾਂ ਸਾਰੇ ਰਲ ਮਿਲ ਕੇ ਨਾ ਇਹ ਪ੍ਰੋਗਰਾਮ ਕਰਦੇ ਰਹੀਏ। ਸਾਨੂੰ ਵੀ ਹੌਸਲਾ ਹੋ ਜਾਂਦਾ ਜਦੋਂ ਸਾਰੇ ਸੱਜਣਾ ਸਾਥੀ ਸੰਗਤ ਆਉਂਦੇ ਨੇਗੇ, ਇਸ ਨਾਲ ਸਾਡਾ ਵੀ ਹੌਸਲਾ ਵੱਧ ਜਾਂਦਾ ਗਾ। ਸੋ ਸਾਡੀ ਆਸ ਇਹੀ ਹੈ ਕਿ ਅਸੀਂ ਇਹਨਾਂ ਨੌਜਵਾਨਾਂ ਨੂੰ ਅੱਗੇ ਪ੍ਰੇਰਿਤ ਕਰੀਏ, ਜੋ ਵੀ ਇਹਨਾਂ ਦਾ ਕੋਈ ਅੱਗੇ ਜਿਵੇਂ ਇਹਨਾਂ ਦੀ ਪੜ੍ਹਾਈ ਚੱਲ ਰਹੀ ਹੈ, ਕਿਤੇ ਕਿਸੇ ਵੀ ਇਹਨੂੰ ਨੌਜਵਾਨ ਵੀਰ ਨੂੰ ਕੋਈ ਪੈਸੇ ਵੱਲੋਂ ਪ੍ਰੋਬਲਮ ਨਾ ਆਉਣ ਦਈਏ ਤਾਂ ਜੋ ਇਹਨਾਂ ਦੀ ਪੜ੍ਹਾਈ ਰੁਕੇ। ਸਾਡੀ ਇਹੀ ਕੋਸ਼ਿਸ਼ ਹੁੰਦੀ ਹੈ ਵੀ ਜੋ ਵੀ ਬੱਚਾ ਪੜ੍ਹਨਾ ਚਾਹੁੰਦਾ ਹੈ, ਅਸੀਂ ਉਹਨੂੰ ਹੈਲਪ ਕਰੀਏ ਉਹਦੀ ਪੈਸੇ ਵਜੋਂ ਜਾਂ ਹੋਰ ਵੀ ਕੋਈ ਹੈਲਪ ਹੋ ਸਕਦੀ ਹੈ, ਤਾਂ ਜੋ ਬੱਚੇ ਅੱਗੇ ਪੜ੍ਹ ਸਕਣ, ਅੱਗੇ ਜਾ ਸਕਣ। ਜਿਸ ਤਰ੍ਹਾਂ ਕਿ ਸਾਡੇ ਇੱਥੇ ਤਕਰੀਬਨ 42 ਕੁ ਬੱਚੇ ਟਿਊਸ਼ਨ ਪੜ੍ਹਦੇ ਨੇ, ਜੋ ਕਿ ਅਸੀਂ ਇੱਕ ਫ੍ਰੀ ਦੀ ਤਰ੍ਹਾਂ ਟਿਊਸ਼ਨ ਪੜ੍ਹਾਉਂਦੇ ਹਾਂ ਗਰੀਬ ਬੱਚਿਆਂ ਨੂੰ, ਤਾਂ ਜੋ ਬੱਚੇ ਜਿਹੜੇ ਗਰੀਬ ਨਹੀਂ ਟਿਊਸ਼ਨ 'ਤੇ ਪੜ੍ਹਾ ਸਕਦੇ। ਇਸ ਵਾਰ ਹੀ ਅਸੀਂ ਦੇਖਿਆ ਜਿਹੜੇ ਟਿਊਸ਼ਨ ਦੇ ਬੱਚੇ ਆਉਂਦੇ ਨੇ, ਉਹਨਾਂ ਦਾ ਰਿਜ਼ਲਟ ਵੀ ਕਾਫੀ ਅੱਛਾ ਰਿਹਾ ਹੈਗਾ। ਸੋ ਸਾਡੀ ਇਹੀ ਕੋਸ਼ਿਸ਼ ਰਹਿੰਦੀ ਹੈ ਕਿ ਤੇ ਕੋਈ ਇਹੋ ਜਿਹੇ ਚੰਗੇ ਕੰਮ ਕਰੀਏ ਜੋ ਆਪਣੇ ਜਿਵੇਂ ਸਵਿਤਰੀਬਾਈ ਫੁਲੇ, ਬਾਬਾ ਸਾਹਿਬ ਜੋ ਸਾਡੇ ਮਹਾਂਪੁਰਸ਼ ਕਰ ਗਏ ਨੇ, ਤਾਂ ਅੱਜ ਆਪਾਂ ਉਹਨੂੰ ਯਾਦ ਕਰ ਰਹੇ ਹਾਂਗੇ। ਸੋ ਆਪਾਂ ਵੀ ਇੱਕ ਥੋੜ੍ਹਾ ਥੋੜ੍ਹਾ ਫਰਜ਼ ਉਹਨਾਂ ਦਾ ਅਦਾ ਕਰੀਏ, ਤਾਂ ਜੋ ਆਪਾਂ ਕੋਈ ਜ਼ਰੂਰੀ ਨਹੀਂ ਵੀ ਆਪਾਂ ਪੜ੍ਹੇ ਲਿਖੇ ਹੋਣ ਕਰਕੇ ਆਹ ਕਰ ਸਕਦੇ ਹਾਂਗੇ, ਕੋਈ ਆਪਾਂ ਹੋਰ ਵੀ ਹੈਲਪ ਕਰ ਸਕਦੇ ਹਾਂ, ਕਿਸੇ ਬੱਚੇ ਦੀ ਫੀਸ ਭਰ ਸਕਦੇ ਹਾਂ, ਕਿਸੇ ਬੱਚੇ ਨੂੰ ਕਿਤਾਬ ਲੈ ਕੇ ਦੇ ਸਕਦੇ ਹਾਂ, ਤਾਂ ਜੋ ਕਿ ਇਹ ਪੁੰਨ ਤਾਂ ਹੋਰ ਵੀ ਬਥੇਰੇ ਨੇ। ਸਭ ਤੋਂ ਵੱਡਾ ਪੁੰਨ ਇਹੀ ਹੁੰਦਾ ਹੈ ਜੇ ਕਿਸੇ ਦੀ ਜ਼ਿੰਦਗੀ ਸਵਰ ਜਾਵੇ। ਸੋ ਇਸੇ ਤਰ੍ਹਾਂ ਅਸੀਂ ਕੋਸ਼ਿਸ਼ ਦੇ ਵਿੱਚ ਲੱਗੇ ਹੋਏ ਹਾਂ। ਸਾਡੇ ਹੋਰ ਵੀ ਜੋ ਭੈਣਾਂ ਨੇ, ਉਹ ਵੀ ਇੱਥੇ ਟਿਊਸ਼ਨ ਪੜ੍ਹਾਉਂਦੀਆਂ ਨੇ ਤੇ ਮੇਰਾ ਵੱਡਾ ਬ੍ਰਦਰ ਜਸਵੀਰ ਸਰ, ਉਹ ਵੀ ਇੱਥੇ ਟਿਊਸ਼ਨ ਪੜ੍ਹਾਉਂਦੇ ਨੇ। ਇਸੇ ਤਰ੍ਹਾਂ ਅਸੀਂ ਅੱਗੇ ਤੋਂ ਹੋਰ ਵੀ ਜੋ ਲਾਇਬ੍ਰੇਰੀ ਦੇ ਵਿੱਚ ਬੁੱਕਾਂ ਆ ਰਹੀਆਂ ਨੇ ਨੌਕਰੀ ਵਾਸਤੇ, ਮਹਿੰਗੀ ਬੁੱਕ ਜੋ ਗਰੀਬ ਬੱਚਾ ਨਹੀਂ ਲੈ ਸਕਦਾ, 4-4, 5-5 ਹਜ਼ਾਰ ਦੀਆਂ ਬੁੱਕਾਂ ਨੇ, ਅਸੀਂ ਉਹ ਵੀ ਇੱਥੇ ਲਿਆ ਕੇ ਰੱਖੀਆਂ ਨੇ ਤਾਂ ਜੋ ਬੱਚੇ ਅੱਗੇ ਨੌਕਰੀ ਦੀ ਵੀ ਤਿਆਰੀ ਕਰ ਸਕਣ। ਤੇ ਸਾਡੀ ਇਹੀ ਇੱਕ ਉਮੀਦ ਹੈ ਕਿ ਆਉਣ ਵਾਲਾ ਜੋ ਬੱਚਿਆਂ ਦਾ ਭਵਿੱਖ ਆ ਉਹ ਚੰਗਾ ਹੋਵੇ ਤੇ ਚੰਗਾ ਬਣਾਈਏ ਸਾਰੇ ਰਲ ਮਿਲ ਕੇ। ਸੋ ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ। ਜੈ ਭੀਮ, ਜੈ ਭਾਰਤ।
ਕੁਲਵੀਰ ਸਿੰਘ ਜੋ ਸਾਡੇ ਆਗੂ ਵੀ ਨੇ ਤੇ ਪ੍ਰਧਾਨ ਵੀ ਨੇਗੇ, ਇਹਨਾਂ ਦੀ ਰਹਿਨੁਮਾਈ ਹੇਠ ਅਸੀਂ ਇਹ ਪ੍ਰੋਗਰਾਮ, ਇੱਦਾਂ ਦੇ ਪ੍ਰੋਗਰਾਮ ਲਗਾਤਾਰ ਕਰਦੇ ਰਹਿੰਦੇ ਹੈਗੇ। ਸੋ ਜਿਵੇਂ ਇਹਨਾਂ ਨੇ ਦੱਸਿਆ ਹੈਗਾ ਕਿ ਅਸੀਂ ਲਗਾਤਾਰ ਟਿਊਸ਼ਨ ਵੀ ਚਲਾ ਰਹੇ ਹੈਗੇ ਤੇ ਹੋਰ ਵੀ ਪ੍ਰੋਗਰਾਮ ਸਾਡੇ ਚੱਲਦੇ ਰਹਿੰਦੇ ਨੇ ਲਗਾਤਾਰ। ਸੋ ਇਸ ਤੋਂ ਬਾਅਦ ਆਪਾਂ ਕੁਝ ਨਾਅਰਿਆਂ ਦੇ ਨਾਲ ਆਪਣੇ ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹੈਗੇ। ਸੋ ਨਾਅਰੇ: ਮਈ ਦਿਵਸ ਦੇ ਸ਼ਹੀਦਾਂ ਨੂੰ ਸਾਡਾ ਲਾਲ ਸਲਾਮ, ਕਿਰਤੀ ਲੋਕਾਂ ਦਾ ਏਕਾ ਜ਼ਿੰਦਾਬਾਦ, ਕਿਰਤੀ ਲੋਕਾਂ ਦਾ ਏਕਾ ਜ਼ਿੰਦਾਬਾਦ, ਲੋਕ ਏਕਤਾ ਜ਼ਿੰਦਾਬਾਦ, ਸ਼ਿਕਾਗੋ ਦੇ ਮਜ਼ਦੂਰਾਂ ਨੂੰ ਸਾਡਾ ਲਾਲ ਸਲਾਮ,
ਲਾਲ ਸਲਾਮ, ਲਾਲ ਸਲਾਮ।
ਸ਼ਿਕਾਗੋ ਦੇ ਮਜ਼ਦੂਰਾਂ ਨੂੰ ਸਾਡਾ ਲਾਲ ਸਲਾਮ,
ਲਾਲ ਸਲਾਮ, ਲਾਲ ਸਲਾਮ।
ਮਈ ਦਿਵਸ ਦੇ ਸ਼ਹੀਦਾਂ ਨੂੰ ਸਾਡਾ ਲਾਲ ਸਲਾਮ,
ਲਾਲ ਸਲਾਮ, ਲਾਲ ਸਲਾਮ।
ਸੋ ਇਸ ਤੋਂ ਬਾਅਦ ਜੀ ਆਇਆਂ ਨੂੰ ਸਾਡੇ ਪਿੰਦਰ ਸਿੰਘ ਲਾਇਬਰੇਰੀ ਕਮੇਟੀ ਦੇ ਆਗੂ ਨੇਗੇ, ਉਹ ਤੁਹਾਡੇ ਨਾਲ 2 ਮਿੰਟ ਗੱਲ ਆਪਣੀ ਰੱਖਣਗੇ। ਸੋ ਪਿੰਦਰ ਸਿੰਘ।
ਹੈਲੋ। ਮਈ ਦਿਵਸ ਦੇ ਸਮਰਪਿਤ ਸੈਮੀਨਾਰ ਦੇ ਵਿੱਚ ਪਹੁੰਚੇ ਵੱਖ-ਵੱਖ ਪਿੰਡਾਂ ਤੋਂ ਵੱਖ-ਵੱਖ ਜਥੇਬੰਦੀਆਂ ਸਾਥੀਆਂ ਦਾ ਇੱਥੇ ਪਹੁੰਚਣ ਤੇ ਅਸੀਂ ਸਵਿਤਰੀਬਾਈ ਫੁਲੇ ਲਾਇਬਰੇਰੀ ਦੇ ਵੱਲੋਂ ਤੁਹਾਨੂੰ ਜੀ ਆਇਆਂ ਕਹਿੰਦੇ ਹਾਂ। ਮੈਂ ਬਾਹਲੀ ਲੰਮੀ ਗੱਲ ਨਹੀਂ ਕਰਦਾ। ਸਾਡਾ ਇਹ ਸੈਮੀਨਾਰ ਰੱਖਣ ਦਾ ਇੱਕ ਮਕਸਦ ਇਹ ਆ ਵੀ ਜਿਹੜਾ ਸਾਡਾ ਪੰਜਾਬ ਆ, ਉਹ ਪਿਛਲੇ ਲੰਮੇ ਸਮਿਆਂ ਤੋਂ ਜਾਂ ਸਾਡਾ ਇਤਿਹਾਸ ਇਹ ਦੱਸਦਾ ਵੀ ਅਸੀਂ ਬਹੁਤ ਸਾਰੀਆਂ ਜੰਗਾਂ ਜਿੱਤੀਆਂ ਨੇ, ਬਹੁਤ ਸਾਰੇ ਲੜਾਕੂਆਂ ਦੇ ਮੂੰਹ ਮੋੜੇ ਨੇ, ਜਾਂ ਵੱਖ-ਵੱਖ ਸਮਿਆਂ ਦੇ ਉੱਤੇ ਸਾਡੇ ਦੇਸ਼ ਦੇ ਹਾਕਮਾਂ ਨੂੰ ਅਸੀਂ ਧੂਲ ਚਟਾਈ ਆ, ਇਹ ਅਸੀਂ ਦੇਖਦੇ ਰਹੇ ਹਾਂ। ਪਰ ਕਿਤੇ ਨਾ ਕਿਤੇ ਸਾਡਾ ਪੰਜਾਬ ਆ ਜਿਹੜਾ, ਉਹ ਜਦੋਂ ਬੌਧਿਕ ਗੱਲ ਆਉਂਦੀ ਆ, ਸ਼ਾਇਦ ਉਹਦੇ ਵਿੱਚ ਅਸੀਂ ਪਛੜ ਜਾਂਦੇ ਹਾਂ ਕਿਤੇ ਨਾ ਕਿਤੇ। ਇਹ ਪਿਰਤ ਪਾਈ ਸੀ ਸਾਡੇ ਨੌਜਵਾਨ ਸਾਥੀ ਭਗਤ ਸਿੰਘ ਨੇ, ਜੋ ਇੱਕ ਪੰਜਾਬ ਦੇ ਮੱਥੇ ਦੇ ਉੱਤੇ ਕਿ ਜਿਹੜਾ ਆਪਣਾ ਕਹਿੰਦੇ ਦਾਗ ਸੀ ਬੌਧਿਕ ਵਾਲਾ, ਉਹ ਲਾਹ ਕੇ ਗਏ ਸੀ। ਤੇ ਉਹ ਸਾਡੇ ਨੌਜਵਾਨ ਸਾਥੀਆਂ ਨੂੰ ਇੱਕ ਸੁਨੇਹਾ ਵੀ ਦੇ ਕੇ ਗਏ ਸੀ, ਜੋ ਉਹ ਕਿਤਾਬ ਦਾ ਪੰਨਾ ਮੋੜ ਕੇ ਗਏ ਸੀ ਕਿ ਮੈਂ ਇਹ ਸੁਨੇਹਾ ਦੇ ਕੇ ਜਾਂਦਾ ਸਾਡੇ ਸਾਥੀਆਂ ਨੂੰ ਕਿ ਆਉਣ ਵਾਲੀ ਪੀੜ੍ਹੀ ਇਹ ਕਿਤਾਬਾਂ ਨੂੰ ਚੱਕੇਗੀ ਤੇ ਜਿਹੜੀ ਬੌਧਿਕ ਪੱਖ ਆ, ਦਿਮਾਗੀ ਪੱਖ ਆ, ਉਹਨੂੰ ਮਜ਼ਬੂਤ ਕਰੇਗੀ। ਤੇ ਅਜਿਹੇ ਸੈਮੀਨਾਰ ਨੇ ਜਿਹੜੇ ਉਹ ਸਾਨੂੰ ਸਮੇਂ-ਸਮੇਂ ਦੇ ਉੱਤੇ ਕਰਵਾਉਣ ਦੀ ਲੋੜ ਹੈ, ਕਿਉਂਕਿ ਆਪਾਂ ਜਾਣਦੇ ਹਾਂ ਕਿ ਜੋ ਅੱਜ ਹਵਾ ਚੱਲ ਰਹੀ ਹੈ ਉਹ ਬਹੁਤ ਅੱਗ ਲਾਊ ਹੈ, ਸਮਾਜ ਦੇ ਵਿੱਚ ਵੰਡ ਪਾਊ ਆ, ਜਾਂ ਕਹਿ ਦਈਏ ਇੱਕ ਲੁੱਟਣ ਵਾਲੀ ਹਵਾ ਚੱਲ ਰਹੀ ਅੱਜ, ਜੋ ਸਾਡੇ ਦੇਸ਼ ਦੇ ਹਾਕਮਾਂ ਦੇ ਵੱਲੋਂ ਚਲਾਈ ਜਾ ਰਹੀ ਆ। ਇਹ ਅੱਗ ਨੂੰ ਠੱਲਣ ਦੇ ਲਈ ਸਾਨੂੰ ਲੋਕਾਂ ਨੂੰ ਸੁਚੇਤ ਕਰਨਾ ਪਊਗਾ। ਉਹ ਸੁਚੇਤ ਕਰਨ ਦਾ ਇੱਕ ਰਾਹ ਜਾਂ ਮਕਸਦ ਜਾਂ ਇੱਕ ਜਰੀਆ ਇਹ ਸਾਡੇ ਸੈਮੀਨਾਰ ਵੀ ਨੇ। ਤਾਂ ਇਹ ਜਿਹੇ ਸੈਮੀਨਾਰ ਕਰਵਾਉਣ ਦੇ ਲਈ ਤੇ ਅਸੀਂ ਸਾਰੇ ਸਾਥੀਆਂ ਦਾ ਧੰਨਵਾਦ ਕਰਦੇ ਹਾਂ ਜੋ ਸਾਡੇ ਛੋਟੇ ਸੱਦੇ ਤੇ ਆਏ ਨੇ। ਤੇ ਤੇ ਲਾਸਟ ਦੇ ਵਿੱਚ ਤੁਹਾਡਾ ਇੱਕ ਵਾਰ ਫੇਰ ਸਾਰਿਆਂ ਨੂੰ ਜੀ ਆਇਆਂ ਨੂੰ, ਤੋਂ ਜੋ ਸਾਡੇ ਇੱਕ ਛੋਟੇ ਜਿਹੇ ਸੱਦੇ ਤੇ ਪਹੁੰਚੇ ਹੋ, ਧੰਨਵਾਦ ਜੀ।
ਦਸਤਾਵੇਜ਼ ਦੇ ਵਿੱਚ ਪਰੋਇਆ ਹੈਗਾ, ਜਿਹੜਾ ਬੜਾ ਕੀਮਤੀ ਦਸਤਾਵੇਜ਼ ਹੈਗਾ, ਉਹ ਅੱਜ ਆਪਣੇ ਕੋਲ ਵੀ ਇੱਥੇ ਮੌਜੂਦ ਹੈ ਆਪਣੀ ਲਾਇਬਰੇਰੀ ਦੇ ਵਿੱਚ ਵੀ। ਜੇ ਕਿਸੇ ਸਾਥੀ ਨੇ ਪੜ੍ਹਨਾ ਹੋਵੇ ਜਾਂ ਹੋਰ ਚਾਹੀਦਾ ਹੋਵੇ ਤਾਂ ਉਹ ਜ਼ਰੂਰ ਸੰਪਰਕ ਕਰ ਲਿਓ। ਸੋ ਉਹ ਦਸਤਾਵੇਜ਼ ਵਿਦਿਆਰਥੀ ਜਥੇਬੰਦੀ ਦੇ ਬਾਰੇ ਤੇ ਵਿਦਿਆਰਥੀ ਇਤਿਹਾਸ ਦੇ ਬਾਰੇ ਪੂਰੀ ਜਾਣਕਾਰੀ ਦਿੰਦਾ ਹੈਗਾ ਤੇ ਉਸ ਸਮੇਂ ਦੇ ਰਾਜਨੀਤਿਕ ਹਾਲਾਤ ਕੀ ਸੀਗੇ ਪੰਜਾਬ ਦੇ 80ਵੇਂ ਤੇ 90ਵੇਂ ਦਹਾਕੇ ਦੇ, ਉਹ ਵੀ ਜਾਣਕਾਰੀ ਉਹ ਤੋਂ ਮਿਲਦੀ ਹੈਗੀ। ਸੋ ਬੜਾ ਵਡਮੁੱਲਾ ਜਿਹੜਾ ਆਪਣਾ ਦਸਤਾਵੇਜ਼ ਹੈਗਾ। ਸੋ ਉਹਨਾਂ ਦੇ ਸਾਡੇ ਆਗੂ ਨੇ ਕਿ ਉਹ ਅਜਾਇਬ ਸਿੰਘ ਟਿਵਾਣਾ ਜੀ। ਸੋ ਇਸ ਤੋਂ ਬਾਅਦ ਆਪਾਂ ਆਪਣੇ ਪ੍ਰੋਗਰਾਮ ਨੂੰ, ਸੈਮੀਨਾਰ ਦੀ ਸ਼ੁਰੂਆਤ ਕਰਦੇ ਹੋਏ ਉਹਨਾਂ ਨੂੰ ਸੱਦਾ ਦਿੰਦੇ ਹੈਗੇ ਕਿ ਉਹ ਆਪਣਾ ਲੈਕਚਰ ਤੁਹਾਡੇ ਸਾਹਮਣੇ ਰੱਖਣ। ਅਜਾਇਬ ਸਿੰਘ ਟਿਵਾਣਾ ਜੀ।
ਸਾਰੇ ਸਾਥੀਆਂ ਦਾ ਪਹਿਲਾਂ ਤਾਂ ਇੱਥੇ ਪਹੁੰਚਣ ਤੇ ਅਸੀਂ ਧੰਨਵਾਦ ਕਰਦੇ ਹਾਂ, ਖਾਸ ਤੌਰ ਤੇ ਸਾਥੀ ਅਜਾਇਬ ਸਿੰਘ ਟਿਵਾਣਾ ਜੀ ਦਾ, ਜਿਨ੍ਹਾਂ ਨੇ ਬਹੁਤ ਵਿਸਥਾਰ ਨਾਲ ਆਪਾਂ ਨੂੰ ਦੱਸਿਆ ਵੀ ਅਸਲ ਦੇ ਵਿੱਚ ਅੱਜ ਮਜ਼ਦੂਰਾਂ ਦੇ ਵਿੱਚ ਸਿੱਖਿਆ ਦੀ ਕਿਉਂ ਲੋੜ ਆ, ਸਰਕਾਰਾਂ ਕਿਵੇਂ ਅੱਜ ਵੀ ਜਿਵੇਂ ਨਾ ਹੁਣ ਪਿੱਛੇ ਜੇ 4 ਲੇਬਰ ਕੋਡ ਇਹਨਾਂ ਨੇ ਬਣਾਤੇ ਮਜ਼ਦੂਰਾਂ ਦੇ, ਉਹਦੇ ਵਿੱਚ ਕੰਮ ਦੇ ਘੰਟਿਆਂ ਨੂੰ ਇਹਨਾਂ ਨੇ ਫੇਰ ਐਕਸਟੈਂਡ ਕੀਤਾ ਗਾ, 8 ਘੰਟਿਆਂ ਤੋਂ ਵਧਾ ਕੇ ਕੀਤਾ ਇਹਨਾਂ ਨੇ, ਤੇ ਲਗਾਤਾਰ ਮਜ਼ਦੂਰਾਂ ਦੀ ਤਰ੍ਹਾਂ ਤਰੀਕੇ ਨਾਲ ਲੁੱਟ ਕੀਤੀ ਜਾਂਦੀ ਹੈ ਇੱਥੇ। ਅੱਜ ਜਦੋਂ ਦੇਸ਼ ਦੇ ਵਿੱਚ ਐਵੇਂ ਦੇ ਹਾਲਾਤ ਨੇ ਵੀ ਇੱਕ ਫਾਸਿਜ਼ਮ ਦੀ ਸਰਕਾਰ ਆਈ, ਬਿਲਕੁਲ ਹਿਟਲਰ ਦੇ ਰਾਹ 'ਤੇ ਚੱਲੇ ਹੋਏ ਨੇ ਉਹ। ਇੱਕ ਖਾਸ ਭਾਈਚਾਰੇ ਨੂੰ ਤੁਸੀਂ ਰੋਜ਼ ਬਿਆਨ ਸੁਣਦੇ ਹੋ ਮੋਦੀ ਦਾ, ਮੁਸਲਮਾਨਾਂ ਦੇ ਖਿਲਾਫ ਚੱਲਦਾ ਉਹ, ਜਾਂ ਰਾਹੁਲ ਗਾਂਧੀ ਨੂੰ ਕਹਿੰਦਾ ਵੀ ਪਾਕਿਸਤਾਨ ਇਹਨੂੰ ਸਪੋਰਟ ਕਰ ਰਿਹਾ ਵਿੱਚੋਂ, ਤਾਂ ਕਰਕੇ ਵੀ ਇਹ ਸਰਕਾਰ 'ਚ ਆਊਗਾ ਤਾਂ ਮੁਸਲਮਾਨਾਂ ਨੂੰ ਜਿਹੜੀ ਉਹਨਾਂ ਦੀ ਜਾਇਦਾਦ ਜਿਹੜੀ ਆਪਣੇ ਦੇਸ਼ ਦੇ ਮੁਸਲਮਾਨਾਂ 'ਚ ਵੰਡ ਦਿੱਤੀ ਜਾਊਗੀ। ਮਤਲਬ ਇਸ ਤਰ੍ਹਾਂ ਦੇ ਬੇਤੁਕੇ ਬਿਆਨ ਅੱਜ ਦੀ ਸੱਤਾ ਜਿਹੜੇ ਮੋਦੀ ਹੋਰੀ ਨੂੰ ਦੇਣ ਲੱਗੇ ਹੋਏ ਨੇ। ਇਹੀ ਸੇਮ ਹਿਟਲਰ ਵੀ ਕਰਦਾ ਸੀ, ਉਹ ਯਹੂਦੀਆਂ ਦੇ ਖਿਲਾਫ ਐਵੇਂ ਨਫ਼ਰਤ ਭਰੇ ਭਾਸ਼ਣ ਦੇ ਕੇ ਲੋਕਾਂ ਦਾ ਜਿਹੜਾ ਬ੍ਰੇਨ ਉਹ ਵਾਸ਼ ਕਰਕੇ ਸੱਤਾ ਦੇ ਵਿੱਚ ਆਇਆ, ਤੇ ਉਸ ਤੋਂ ਬਾਅਦ ਉਹਨੇ ਜੋ ਕੀਤਾ ਉਹ ਇਤਿਹਾਸ ਦਾ ਸਭ ਤੋਂ ਮਾੜਾ ਦੌਰ ਆ। ਉਹਨੇ ਲੱਖਾਂ ਹੀ ਲੋਕਾਂ ਨੂੰ ਕਤਲ ਕੀਤਾ, ਬਹੁਤ ਬੇਰਹਿਮੀ ਦੇ ਨਾਲ ਕਤਲ ਕੀਤਾ, ਤਰ੍ਹਾਂ ਤਰ੍ਹਾਂ ਦੇ ਐਕਸਪੈਰੀਮੈਂਟ ਕੀਤੇ ਗਏ ਲੋਕਾਂ ਨੂੰ ਮਾਰਨ ਦੇ ਲਈ। ਸੋ ਅੱਜ ਦੇ ਸਮੇਂ ਦੇ ਵਿੱਚ ਇਸ ਤਰ੍ਹਾਂ ਦੇ ਸੈਮੀਨਾਰਾਂ ਦੀ ਬਹੁਤ ਲੋੜ ਆ, ਕਿਉਂਕਿ ਇੱਕ ਤਾਂ ਬਹੁਤ ਠੰਡਾ ਦੌਰ ਆ। ਇਸ ਦੌਰ ਦੇ ਵਿੱਚ ਹਰੇਕ ਜਥੇਬੰਦੀ ਨੂੰ ਐਂ ਲੱਗਦਾ ਵੀ ਯਾਰ ਬਹੁਤ ਨਿਰਾਸ਼ਾ ਹੈਗੀ ਹਰੇਕ ਪਾਸੇ। ਉਸ ਵੇਲੇ ਆਪਾਂ ਨੂੰ ਇਹ ਚਾਹੀਦਾ ਵੀ ਇਸ ਤਰ੍ਹਾਂ ਦੇ ਸੈਮੀਨਾਰ ਇੱਕ ਆਪਦੀ ਸਮਝ ਨੂੰ ਵਿਕਸਿਤ ਕਰੀਏ। ਤਾਂ ਅਸੀਂ ਇਸ ਦੀ ਲੜੀ ਦੇ ਤਹਿਤ ਇਹ ਪਹਿਲਾ ਪ੍ਰੋਗਰਾਮ ਸੀ, ਅਸੀਂ ਸੋਚ ਰਹੇ ਸੀ ਵੀ ਇਹ ਆਪਾਂ ਪ੍ਰੋਗਰਾਮ ਕਰਕੇ ਦੇਖਦੇ ਹਾਂ, ਸੋ ਅੱਗੇ ਅਸੀਂ ਇਹਦੀ ਲਗਾਤਾਰਤਾ ਜਾਰੀ ਰੱਖਾਂਗੇ।
ਵੱਖ-ਵੱਖ ਸਮਿਆਂ ਤੇ ਵੱਖ-ਵੱਖ ਵਿਸ਼ਿਆਂ ਦੇ ਉੱਤੇ ਅਸੀਂ ਇਸ ਤਰ੍ਹਾਂ ਦੇ ਸੈਮੀਨਾਰ ਕਰਾਉਂਦੇ ਰਹਾਂਗੇ, ਤਾਂ ਜੋ ਸਾਥੀ ਜੋ ਆਪਣੇ ਇੱਥੇ ਹੈਗੇ ਨੇ, ਕਿਤੇ ਵੀ ਇਹਦੇ ਨਾਲ ਆਪਾਂ ਜੋ ਸਾਥੀ ਕੰਮ ਕਰਦੇ ਆ ਵੱਖ-ਵੱਖ ਸੰਸਥਾਵਾਂ ਦੇ ਵਿੱਚ ਵੱਖ-ਵੱਖ ਤਰੀਕਿਆਂ ਨਾਲ ਲੱਗੇ ਹੋਏ ਆ, ਉਹਨਾਂ ਨੂੰ ਮਿਲਣ ਦਾ ਮੌਕਾ ਮਿਲਦਾ, ਉਹ ਆਪਦੇ ਤਜਰਬੇ ਵੀ ਸਾਂਝੇ ਕਰ ਸਕਦੇ ਆ। ਜੇ ਕਿਸੇ ਸਾਥੀ ਨੂੰ ਇਸ ਤੋਂ ਬਾਅਦ ਮੇਰੇ ਬਾਅਦ ਤੋਂ ਜੇ ਕੋਈ ਚੀਜ਼ ਲੱਗਦੀ ਆ, ਉਹ ਇੱਥੇ ਆ ਕੇ ਸਾਂਝੀ ਵੀ ਕਰ ਸਕਦਾ ਗਾ। ਜੇ ਕਿਸੇ ਸਾਥੀ ਦਾ ਕੋਈ ਸਾਨੂੰ ਸੁਝਾਅ ਆਇਆ, ਉਹ ਸੁਝਾਅ ਵੀ ਸਾਨੂੰ ਜ਼ਰੂਰ ਦੇ ਕੇ ਜਾਵੇ। ਅਸੀਂ ਮੰਨਦੇ ਹਾਂ ਵੀ ਜਿੰਨੇ ਸਾਥੀ ਆਪਣੇ ਇਸ ਇਲਾਕੇ ਦੇ ਵਿੱਚ ਕੰਮ ਕਰਦੇ ਆ, ਉਹਨਾਂ ਨਾਲ ਆਪਾਂ ਮਿਲ ਕੇ ਇਸ ਤਰ੍ਹਾਂ ਜਿਹੜੇ ਪ੍ਰੋਗਰਾਮ ਅੱਗੇ ਵੀ ਆਪਾਂ ਔਰਗਨਾਈਜ਼ ਕਰਦੇ ਰਹੀਏ। ਇਸ ਤਰ੍ਹਾਂ ਦੇ ਸੈਮੀਨਾਰ ਜਾਂ ਵਿਚਾਰ ਗੋਸ਼ਟੀਆਂ ਜੋ ਵੀ ਹੋ ਸਕਦਾ ਹੋਇਆ ਆਪਾਂ ਆਪਣੇ ਲੈਵਲ ਤੇ ਕਰਾਂਗੇ। ਸਾਥੀਓ, ਜਿਵੇਂ ਅਸੀਂ 2017 ਦੇ ਵਿੱਚ ਇਹ ਲਾਇਬਰੇਰੀ ਬਣਾਈ ਸੀ ਸਵਿਤਰੀਬਾਈ ਫੂਲੇ ਦੇ ਨਾਂ ਤੇ, ਸਾਨੂੰ ਲੱਗਦਾ ਸੀ ਵੀ ਅਸਲ ਦੇ ਵਿੱਚ ਸਿੱਖਿਆ ਦਾ ਜਿਹੜਾ ਮਹੱਤਵ ਆ ਉਹ ਮਜ਼ਦੂਰ ਵਿਹੜਿਆਂ ਦੇ ਵਿੱਚ ਪਹੁੰਚਣਾ ਜ਼ਰੂਰੀ ਹੈਗਾ, ਕਿਉਂਕਿ ਸਾਡੇ ਇੱਥੇ ਹੁੰਦਾ ਵੀ ਪਲੱਸ 2 ਤੋਂ ਬਾਅਦ ਬਹੁਤਿਆਂ ਨੂੰ ਇਹ ਨਹੀਂ ਪਤਾ ਲੱਗਦਾ ਵੀ ਅਸੀਂ ਜਾਣਾ ਕਿੱਧਰਲੇ ਪਾਸੇ ਆ। ਬਹੁਤੇ ਪੜ੍ਹਾਈ ਛੱਡ ਜਾਂਦੇ ਆ ਜਾਂ ਕੁਛ ਘਰ ਦੀਆਂ ਆਰਥਿਕ ਤੰਗੀਆਂ ਇਹੋ ਜਿਹੀਆਂ ਹੁੰਦੀਆਂ ਵੀ ਉਹ ਪੜ੍ਹ ਨਹੀਂ ਪਾਉਂਦੇ ਅੱਗੇ। ਤਾਂ ਸਾਡਾ ਇਹ ਸੀਗਾ ਵੀ ਸਿੱਖਿਆ ਨੂੰ ਆਮ ਲੋਕਾਂ ਤੱਕ ਲੈ ਕੇ ਜਾਈਏ, ਪਿੰਡ ਦੇ ਵਿੱਚ ਜਿੰਨੇ ਨੌਜਵਾਨਾਂ ਨੂੰ ਹੋ ਸਕੇ ਪ੍ਰੇਰਿਤ ਕਰੀਏ, ਤੁਸੀਂ ਵੱਧ ਤੋਂ ਵੱਧ ਪੜ੍ਹੋ, ਕਿਉਂਕਿ ਸਿੱਖਿਆ ਇੱਕ ਇਹੋ ਜਿਹਾ ਸਰੋਕਾਰ ਹੈ ਜਿਹੜੀ ਮਨੁੱਖ ਨੂੰ ਉੱਚਾ ਚੱਕ ਸਕਦੀ ਆ। ਤੇ ਸਾਡਾ ਜਦੋਂ 2017 ਦੇ ਵਿੱਚ ਅਸੀਂ ਲਾਇਬਰੇਰੀ ਬਣਾਈ ਸੀ, ਉਦੋਂ ਸਿਰਫ ਅਸੀਂ 2000 ਰੁਪਏ ਦੀ ਕਿਤਾਬਾਂ ਲੈ ਕੇ ਰੱਖੀਆਂ ਸੀ ਇੱਥੇ। ਉਦੋਂ ਸਿਰਫ ਉੱਥੇ ਕਮਰਾ ਹੁੰਦਾ ਸੀਗਾ।